ਹਾਂਜੀ, ਸਤਿ ਸ਼੍ਰੀ ਅਕਾਲ ਜੀ। Kabootar sangrur de channel ਦੇਖ ਰਹੇ ਸਾਰੇ ਦੋਸਤਾਂ ਨੂੰ ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਦੋਸਤੋ ਦੋਸਤੋ ਅੱਜ ਜਿਹੜੇ ਤੁਹਾਨੂੰ ਕਬੂਤਰ ਦਿਖਾ ਰਹੇ ਹਾਂ, ਇਹ ਆਪਣੇ ਨਰ ਹੈ, ਪਿਓਰ ਮੀਰਾਬ ਵਾਲੇ ਕਬੂਤਰ ਹੈ ਦੋਸਤੋ। ਇਹ ਦੋਸਤੋ ਇਹਨਾਂ ਦੀਆਂ ਇੱਕ ਦੋ ਚੀਜ਼ਾਂ ਤੁਹਾਨੂੰ ਦੱਸਣਾ ਚਾਹੁੰਦਾ ਮੈਂ ਮੀਰਾਬ ਵਾਲੇ ਕਬੂਤਰਾਂ ਦੀਆਂ। ਇਹਦੇ ਵਿੱਚ ਇੱਕ ਤਾਂ ਇਹ ਨਿਕਲਦੇ ਨਹੀਂ, ਸਾਰੇ ਤਕਰੀਬਨ ਸਾਰੇ ਲੋਕਾਂ ਨੂੰ ਇਹਨਾਂ ਬਾਰੇ ਪਤਾ ਹੈ, ਬਹੁਤ ਜ਼ੋਰ ਲਾਉਂਦੇ ਆ। ਅਸਲ 'ਚ ਕਈ ਬਾਈ ਦੱਸਦੇ ਵੀ ਇਹਨਾਂ ਦੀ ਨਿਸ਼ਾਨੀ ਆਹ, ਅਤੇ ਸਾਡੇ ਵੱਡੇ ਭਾਈ ਨੇ ਵੀ ਇਹਨਾਂ ਦੀਆਂ ਪਲਕਾਂ ਲਾਲ ਹੁੰਦੀਆਂ ਨੇ। ਉਹੋ ਜਿਹਾ ਮੈਨੂੰ ਨਹੀਂ ਲੱਗਦਾ ਵੀ ਸ਼ਾਇਦ ਕੋਈ ਸੀਨ ਹੈਗਾ, ਕਿਉਂਕਿ ਸਾਡੇ ਕੋਲ ਜਿਹੜੇ ਕਬੂਤਰ ਨੇ ਇਹਨਾਂ ਦੀਆਂ ਕਿਸੇ ਦੀ ਪਲਕਾਂ ਹੈ ਨਹੀਂ ਲਾਲ। ਅਤੇ ਨੰਬਰ ਦੋ, ਸਾਡੇ ਕੋਲ ਇੱਕ ਇਹੋ ਜਿਹੇ ਕਬੂਤਰ ਹੈ ਜਿਹੜੇ ਮੀਰਾਬ ਵਾਲੇ ਹੈ ਨਹੀਂ, ਪਰ ਉਹਨਾਂ ਦੀਆਂ ਪਲਕਾਂ ਲਾਲ ਨੇ, ਬਿਲਕੁਲ ਐਵੇਂ ਦੀ ਹੈ। ਉਹ ਵੀ ਤੁਹਾਨੂੰ ਮੈਂ ਇਸੇ ਵੀਡੀਓ 'ਚ ਦਿਖਾਊਂਗਾ ਮੈਂ। ਬਾਕੀ ਡਿਪੈਂਡ ਕਰਦਾ ਵੀ ਤੁਸੀਂ ਕਬੂਤਰ ਕਿੱਥੋਂ ਲੈ ਕੇ ਆਏ ਹੋ, ਹੈ ਨਾ। ਨਿਸ਼ਾਨੀ ਨਿਸ਼ੂਨੀ ਕਿਸੇ ਦੀ ਕੋਈ ਨਹੀਂ ਹੁੰਦੀ, ਤੁਹਾਨੂੰ ਜਿਹੜਾ ਕਬੂਤਰ ਬੰਦਾ ਕਬੂਤਰ ਦੇ ਰਿਹਾ ਉਹ 'ਤੇ ਡਿਪੈਂਡ ਕਰਦਾ ਵੀ ਉਹਨੇ ਤੁਹਾਨੂੰ ਕਿਹੜੇ ਕਬੂਤਰ ਦਿੱਤੇ ਨੇ, ਕਿਹੜੇ ਕਹਿ ਕੇ ਦਿੱਤੇ ਨੇ ਅਤੇ ਅਸਲ 'ਚ ਉਹ ਹੈ ਕਿਹੜੇ। ਆਹ ਦੋਸਤੋ ਮੀਰਾਬ ਵਾਲੇ ਆ ਬਿਲਕੁਲ। ਆਪਾਂ ਇਹਨਾਂ ਨੂੰ ਉਡਾ ਕੇ ਦੇਖਿਆ, ਇਹਨਾਂ ਦਾ ਰਿਜ਼ਲਟ ਦੇਖਿਆ ਹੋਇਆ, ਦੇਖ ਸਕਦੇ ਹੋ ਤੁਸੀਂ ਜਿਵੇਂ ਦੇ ਲੋਕ ਦੱਸਦੇ ਨੇ ਇਹ ਉੱਦਾਂ ਦਾ ਹੀ ਰਿਜ਼ਲਟ ਹੈ ਇਹਨਾਂ ਦਾ। ਵਧੀਆ ਇਨਸਾਨ ਤੋਂ ਲੈ ਕੇ ਆਏ ਹਾਂ, ਬਹੁਤ ਵਧੀਆ, ਜਿਹੜਾ ਬਹੁਤ ਹੀ ਵਧੀਆ ਇਨਸਾਨ ਹੈ ਉਹ ਤੋਂ ਲੈ ਕੇ ਆਏ ਆਪਾਂ, ਅਤੇ ਵਿਸ਼ਵਾਸ ਪਾਤਰ ਵੀ ਹੈ ਆਪਣਾ। ਆਹ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਕੱਦ ਕਾਠੀ ਹੈ ਜਿਹੜੀ ਛੋਟੀ ਜਿਹੀ ਹੈ। ਅਤੇ ਤੁਹਾਨੂੰ ਇੱਕ ਕਬੂਤਰ ਫੜ ਕੇ ਦਿਖਾਉਣਾ ਜਿਹਦੀਆਂ ਅੱਖਾਂ ਦੇਖੋਗੇ ਤੁਸੀਂ, ਆਹ ਦੇਖ ਸਕਦੇ ਹੋ ਦੋਸਤੋ ਤੁਸੀਂ। ਬਾਕੀ ਬਾਕੀ ਤੁਹਾਡੇ ਭਰਾਵਾਂ 'ਤੇ ਡਿਪੈਂਡ ਕਰਦਾ, ਤੁਸੀਂ ਦੱਸ ਸਕਦੇ ਹੋ ਵੀ ਇਹ ਕਿੰਨੇ ਕੁ ਪਿਓਰ ਹੈ, ਹੈ ਵੀ ਜਾਂ ਨਹੀਂ। ਇੱਧਰੋਂ ਇਹਦੀ ਅੱਖ ਚਿੱਟੀ ਹੈ, ਆਹ ਸ਼ਾਹ ਅੱਖ ਹੀ ਹੈ। ਇਹ ਸਿਰਫ ਨਰ ਨਰ ਤੁਹਾਨੂੰ ਦਿਖਾ ਰਿਹਾ ਬਾਈ, ਅਤੇ ਆਪਣੇ ਕੋਲ ਹੋਰ ਵੀ ਹੈਗੇ ਕਬੂਤਰ ਕਾਫੀ ਇਸੇ ਬਰੀਡ ਦੇ। ਅਤੇ ਬਾਕੀ ਤੁਹਾਨੂੰ ਮੈਂ ਇੱਕ ਉਹ ਦਿਖਾਉਣਾ ਲਾਲ ਪਲਕਾਂ ਵਾਲੇ ਜਿਹੜੇ ਸ਼ਾਹ ਅੱਖੀ ਨੇ, ਉਹ ਵੀ ਆਹ ਦੇਖ ਸਕਦੇ ਹੋ ਦੋਸਤੋ ਤੁਸੀਂ, ਇਹ ਆਪਣੇ ਘਰ ਦੇ ਕਬੂਤਰ। ਇਹ ਇੱਕ ਵੀਡੀਓ ਆਪਾਂ ਪਹਿਲਾਂ ਵੀ ਪਾਈ ਸੀ ਹਜ਼ਾਰ ਵਾਲੇ ਕਬੂਤਰ, ਜਿਹੜੇ ਆਪਣੇ ਘਰੇ ਪੁਰਾਣੇ ਹਜ਼ਾਰ ਵਾਲੇ ਕਬੂਤਰਾਂ 'ਚੋਂ ਨੇ। ਇਹ ਉਹਨਾਂ ਦਾ ਪੱਠਾ, ਦੋ ਪੱਠੇ ਨੇ ਇਹ, ਦੋਨੇ ਸ਼ਾਹ ਅੱਖੇ ਨੇ, ਚਿੱਟੀਆਂ ਅੱਖਾਂ ਦੇ ਕਬੂਤਰ ਨੇ ਉਹ। ਇਹਨਾਂ ਦੀਆਂ ਪਲਕਾਂ ਨੇ ਇਹ। ਹੁਣ ਜੇ ਆਪਾਂ ਇਹਨਾਂ ਨੂੰ ਮੀਰਾਬ ਵਾਲੇ ਕਹੀ ਜਾਈਏ ਤਾਂ ਵਧੀਆ ਗੱਲ ਨਹੀਂ ਹੈ ਨਾ। ਅਤੇ ਮੈਨੂੰ ਜਿਹੜੀ ਮੇਰੀ ਸੋਚ ਹੈ, ਮੈਨੂੰ ਨਹੀਂ ਲੱਗਦਾ ਵੀ ਕਿਸੇ ਕਬੂਤਰ ਦੀ ਕੋਈ ਨਿਸ਼ਾਨੀ ਹੁੰਦੀ ਹੈ, ਪੱਕੀ ਨਿਸ਼ਾਨੀ ਕਿਸੇ ਕਬੂਤਰ ਦੇ ਹੁੰਦੀ ਹੋਈ ਨਹੀਂ ਅਸਲ 'ਚ। ਬਾਕੀ ਜਿਹੜਾ ਤੁਹਾਨੂੰ ਆਹ ਦਿਖਾਇਆ ਸੀਗਾ ਪੱਠਾ, ਉਹ ਐਸ ਕਬੂਤਰ ਦਾ ਸ਼ਾਹ ਅੱਖਾਂ ਲਾਲ ਪਲਕਾਂ ਵਾਲਾ, ਇਹ ਆਪਣੇ ਹਜ਼ਾਰ ਵਾਲੇ ਕਬੂਤਰ ਆ ਬਾਈ। ਬਾਕੀ ਇਹ ਸ਼ਾਹ ਅੱਖੇ ਬੱਚੇ ਵੀ ਕੱਢਦੇ ਆ। ਅਤੇ ਆਹ ਪੱਠਾ ਜਿਹੜਾ ਪਹਿਲਾਂ ਵਾਲਾ ਸੀ ਉਹ ਇਸੇ ਦਾ ਹੀ ਹੈ। ਬਾਕੀ ਵੀਡੀਓ ਦੇਖਣ ਲਈ thank you ਦੋਸਤੋ, ਅਤੇ ਬਾਕੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਸਬਸਕ੍ਰਾਈਬ ਕਰਨ ਲਈ ਵੀਡੀਓ ਦੇ ਸੱਜੇ ਪਾਸੇ ਜੋੜੀ ਦੀ ਫੋਟੋ ਆ ਰਹੀ ਹੈ, ਉਹ 'ਤੇ ਕਲਿੱਕ ਕਰਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਅਤੇ ਅਤੇ ਲਾਈਕ 'ਤੇ ਜ਼ਰੂਰ ਕਮੈਂਟ ਕਰਿਆ ਕਰੋ ਦੋਸਤੋ, ਅਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਤਾਂ ਵਧੀਆ ਗੱਲ ਹੈ। ਅਤੇ ਇੱਕ ਕਈ ਵਾਰ ਮੈਂ ਸੁਣਿਆ ਵੀ ਜਿਵੇਂ ਆਹ ਕਬੂਤਰ ਦੇ ਆਹ ਮੌਜ ਹੈ ਨਾ, ਦੇਖੋ ਇਹਦੇ ਇਸ ਤਰ੍ਹਾਂ ਦੀ ਮੌਜ ਹੁੰਦੀ ਹੈ ਇਹਨਾਂ ਦੇ, ਪਰ ਇਹਨਾਂ ਦੇ ਹੈ ਨਹੀਂ, ਇਹਨਾਂ ਦੇ ਨਹੀਂ ਹੈਗੀ ਮੌਜ, ਇਹਨਾਂ ਇਸੇ ਦੀ ਹੈ ਇਕੱਲੇ ਦੇ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਅਤੇ ਕਮੈਂਟ ਦੇ ਵਿੱਚ ਜਿਹੜੀ ਵੀ ਕਿਸੇ ਨੇ ਗੱਲ ਪੁੱਛਣੀ ਹੈ ਤਾਂ ਉਹ ਪੁੱਛ ਸਕਦਾ। ਤਾਂ thank you ਦੋਸਤੋ ਵੀਡੀਓ ਦੇਖਣ ਲਈ।